ਸਤਿ ਸ਼੍ਰੀ ਅਕਾਲ, Kalyan TV Punjab ਵੇਖ ਰਹੇ ਹੋ ਤੁਸੀਂ। ਤੇ ਬਠਿੰਡਾ ਦੇ ਵਿੱਚ ਲੁੱਟਾਂ ਖੋਹਾਂ ਤੇ ਚੋਰੀ ਦੇ ਮਾਮਲਿਆਂ ਦੇ ਵਿੱਚ ਤਾਂ ਲਗਾਤਾਰ ਇਜ਼ਾਫਾ ਹੋ ਰਿਹਾ ਹੈ, ਪਰ ਉਧਰ ਹੀ ਬਠਿੰਡਾ ਪੁਲਿਸ ਵੀ ਇਹਨਾਂ ਵਾਰਦਾਤਾਂ ਨੂੰ ਲੈ ਕੇ ਮੁਸਤੈਦ ਨਜ਼ਰ ਆ ਰਹੀ ਹੈ। ਦਰਅਸਲ ਐਸਐਸਪੀ ਬਠਿੰਡਾ ਅਮਨੀਤ ਕੌਂਡਲ, ਜਿਨ੍ਹਾਂ ਦੇ ਦਿਸ਼ਾ ਨਿਰਦੇਸ਼ਾਂ ਤੇ ਲਗਾਤਾਰ ਪੁਲਿਸ ਦੇ ਵੱਲੋਂ ਅਜਿਹੇ ਮਾਮਲਿਆਂ ਦੇ ਵਿੱਚ ਕਾਰਵਾਈ ਕਰਦਿਆਂ ਦੋਸ਼ੀਆਂ ਨੂੰ ਟਰੇਸ ਕੀਤਾ ਜਾ ਰਿਹਾ ਹੈ। ਤੇ ਇੱਕ ਹੋਰ ਅਜਿਹਾ ਹੀ ਮਾਮਲਾ ਸਾਹਮਣੇ ਆਇਆ, ਜਿੱਥੇ ਇੱਕ ਵਿਅਕਤੀ ਦੇ ਵੱਲੋਂ ਪੁਲਿਸ ਨੂੰ ਸ਼ਿਕਾਇਤ ਦਿੱਤੀ ਗਈ ਸੀ ਕਿ ਉਸ ਦੇ ਘਰ ਦੇ ਵਿੱਚੋਂ 18 ਦੇ ਕਰੀਬ ਟੂਟੀਆਂ, ਚਾਂਦੀ ਦੇ ਸਿੱਕੇ ਤੇ ਕੁਝ ਹੋਰ ਸਮਾਨ ਜਿਹੜਾ ਹੈ ਉਹ ਚੋਰੀ ਹੋਇਆ ਸੀ, ਜਿਸ ਤੋਂ ਬਾਅਦ ਇਸ ਮਾਮਲੇ ਦੇ ਵਿੱਚ ਕਾਰਵਾਈ ਕਰਦੇ SHO civil line Harjot Singh, ਜਿਨ੍ਹਾਂ ਦਾ ਇਹ ਕਹਿਣਾ ਹੈ ਕਿ ਉਹਨਾਂ ਦੇ ਵੱਲੋਂ ਇੱਕ ਦੋਸ਼ੀ ਜਿਹੜਾ ਕਾਬੂ ਕੀਤਾ ਗਿਆ, ਜਿਸ ਦੇ ਕੋਲੋਂ ਕੁਝ ਸਮਾਨ ਬਰਾਮਦ ਹੋਇਆ ਹੈ ਤੇ ਦੱਸਿਆ ਜਾ ਰਿਹਾ ਹੈ ਕਿ ਇਸ ਵਿਅਕਤੀ ਤੇ ਪਹਿਲਾਂ ਵੀ ਚੋਰੀ ਦਾ ਇੱਕ ਮਾਮਲਾ ਦਰਜ ਹੈ। ਇਸ ਦੇ ਵੱਲੋਂ ਇਹ ਅਜਿਹੀ ਚੋਰੀ ਦੀਆਂ ਵਾਰਦਾਤਾਂ ਨੂੰ ਅੰਜਾਮ ਦਿੱਤਾ ਜਾਂਦਾ। ਤੇ ਪੁਲਿਸ ਦਾ ਇਹ ਕਹਿਣਾ ਹੈ ਕਿ ਫਿਲਹਾਲ ਦੋਸ਼ੀ ਗ੍ਰਿਫਤਾਰ ਹੋ ਚੁੱਕਿਆ ਹੈ ਤੇ ਇਸ ਨੂੰ ਹੁਣ ਰਿਮਾਂਡ ਤੇ ਲੈ ਕੇ ਇਸ ਤੋਂ ਅਗਲੀ ਪੁੱਛਗਿੱਛ ਕੀਤੀ ਜਾ ਰਹੀ ਹੈ।
ਮੇਰਾ ਨਾਮ ਇੰਸਪੈਕਟਰ ਹਰਜੋਤ ਸਿੰਘ ਹੈ, ਮੁੱਖ ਅਫਸਰ ਥਾਣਾ ਸਿਵਲ ਲਾਈਨ ਬਠਿੰਡਾ। ਮਾਨਯੋਗ ਸੀਨੀਅਰ ਕਪਤਾਨ ਪੁਲਿਸ ਬਠਿੰਡਾ ਮੈਡਮ ਸ਼੍ਰੀ ਅਮਨੀਤ ਕੌਂਡਲ IPS ਦੇ ਨਿਰਦੇਸ਼ ਹੈ ਵੀ ਕੋਈ ਵੀ ਜਿਹੜਾ ਏਰੀਆ 'ਚ ਕ੍ਰਾਈਮ ਹੁੰਦਾ ਹੈਗਾ ਕਿਸੇ ਵੀ ਤਰ੍ਹਾਂ ਦਾ, ਉਹਦਾ ਜਿਹੜਾ ਤੁਰੰਤ FIR register ਕਰਕੇ ਤੇ ਸਖਤੀ ਨਾਲ ਜਿਹੜੀ ਹੈਗੀ ਕਾਰਵਾਈ ਕਰਕੇ ਤੇ ਜਿਹੜਾ ਅਕਿਊਜ਼ ਨੂੰ ਅਰੈਸਟ ਕੀਤਾ ਜਾਵੇ। ਉਸ ਤਹਿਤ ਹੀ ਜਿਹੜਾ ਹੈਗਾ ਸਾਨੂੰ ਭੂਸ਼ਣ ਜੀ, ਕ੍ਰਿਸ਼ਨ ਲਾਲ ਜੀ ਨੇ ਕੰਪਲੇਂਟ ਦਿੱਤੀ ਸੀ ਵੀ ਜਿਹੜਾ ਉਹਨਾਂ ਦਾ ਜੀਤ ਰੋਡ ਘਰ ਹੈਗਾ ਗਲੀ ਨੰਬਰ 4 'ਚ, ਉੱਥੋਂ ਕੁਛ ਜਿਹੜੀਆਂ ਟੂਟੀਆਂ, ਕਰੀਬ 18 ਦੇ ਕਰੀਬ ਟੂਟੀਆਂ, ਕੁਛ ਚਾਂਦੀ ਦੇ ਸਿੱਕੇ ਤੇ ਕੁਛ ਕੈਸ਼ ਜਿਹੜਾ ਚੋਰੀ ਹੋਇਆ, ਜਿਸ ਤੇ ਜਿਹੜਾ ਥਾਣਾ ਸਿਵਲ ਲਾਈਨ ਵਿਖੇ ਮੁਕੱਦਮਾ ਦਰਜ ਕਰਕੇ ਜਿਹੜਾ ਇਸ 'ਚ ਦੋਸ਼ੀ ਹੈ ਸੂਰਜ ਕੁਮਾਰ ਨੂੰ ਅਸੀਂ ਜਿਹੜਾ ਅਰੈਸਟ ਕਰ ਲਿਆ, ਜਿਸ ਪਾਸੋਂ ਟੂਟੀਆਂ ਤੇ ਜਿਹੜੇ ਹੈਗੇ ਆ ਪਾਈਪਾਂ ਬਰਾਮਦ ਕਰ ਲਈਆਂ ਤੇ ਜਿਹਨੂੰ ਅੱਜ ਮਾਨਯੋਗ ਅਦਾਲਤ ਵਿੱਚ ਪੇਸ਼ ਕਰਕੇ ਉਹਦਾ ਰਿਮਾਂਡ ਹਾਸਲ ਕਰਕੇ ਤੇ ਜੋ ਹੋਰ ਵੀ ਇਹ 'ਚ ਰਿਕਵਰੀ ਜਿਹੜੀ ਹੈਗੀ ਰਹਿੰਦੀ ਹੈ, ਉਹਨਾਂ ਸਖਤੀ ਨਾਲ ਪੁੱਛਗਿੱਛ ਕੀਤੀ ਜਾਵੇ।
ਪਹਿਲਾਂ ਵੀ ਇਸ ਤਰ੍ਹਾਂ ਕੋਈ ਮੁਕੱਦਮੇ ਦਰਜ ਨੇ?
ਪਹਿਲਾਂ ਵੀ ਹਾਂਜੀ, ਇਹ ਤੇ ਜਿਹੜਾ ਪਹਿਲਾਂ ਵੀ ਚੋਰੀ ਦਾ ਮੁਕੱਦਮਾ ਦਰਜ ਹੈ ਇਹਦੇ ਸੂਰਜ ਤੇ। ਤੇ ਇਹੀ ਜਿਹੜਾ ਤੁਹਾਡੇ ਮਾਧਿਅਮ ਰਾਹੀਂ ਇਹੀ ਕਹਿਣਾ ਚਾਹੁੰਦਾ, ਜੋ ਕੋਈ ਵੀ ਕ੍ਰਾਈਮ ਕਰੂ ਕਿਸੇ ਵੀ ਤਰ੍ਹਾਂ ਦਾ, ਕੋਈ ਚੋਰੀ ਹੈ ਜਾਂ ਹੋਰ ਵੀ, ਉਹਦੇ ਖਿਲਾਫ ਜਿਹੜਾ ਸਖਤੀ ਨਾਲ ਐਕਸ਼ਨ ਕਰਕੇ ਜਿਹੜਾ ਹੈਗਾ ਉਹਨਾਂ ਨੂੰ ਜਿਹੜਾ ਸਲਾਖਾਂ ਪਿੱਛੇ ਧੱਕਿਆ ਜਾਵੇ।